ਤਨਾਂ ਦੀ ਮੀਟਿੰਗ ਹੋਈ ਹੈ ਕਿ ਟਿਕਟ ਦੀ ਅਨਾਉਂਸਮੈਂਟ ਜਿਹੜੀ ਆ ਹੋ ਚੁੱਕੀ ਹੈ ਜਾਂ ਉਹ ਹਜੇ ਬਾਕੀ ਜਦੋਂ ਇਹ ਹਾਈ ਕਮੰਡ ਟਿਕਟ ਦੀ ਅਨਾਉਂਸਮੈਂਟ ਕਰੇਗੀ ਉਸ ਤੋਂ ਬਾਅਦ ਸਾਰੇ ਸਾਡੇ ਸੀਨੀਅਰ ਲੀਡਰਸ਼ਿਪ ਆਈ ਸੀਗੀ ਉਹਨਾਂ ਨੇ ਪੁੱਛਿਆ ਸਾਡੀਆਂ ਡਿਊਟੀਆਂ ਕਿੱਥੇ ਆ ਕਿਸ ਤਰੀਕੇ ਅਸੀਂ ਡਟੀਏ ਉਹ ਅਨਾਉਂਸਮੈਂਟ ਹੁੰਦੇ ਹੀ ਸਾਰਿਆਂ ਨੇ ਆਪਣੇ ਆਪਣੇ ਮੋਰਚੇ ਸੰਭਾਲ ਲੈਣੇ ਆ ਮੇਰਾ ਖਿਆਲ ਸਾਰੀ ਲੀਡਰਸ਼ਿਪ ਇੱਥੇ ਪਹੁੰਚਾਏਗੀ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਆਉਣ ਵਾਲੇ ਕੁਝ ਹੀ ਦਿਨਾਂ ਚ ਤੁਹਾਨੂੰ ਇੱਥੇ ਦਾ ਇਲੈਕਸ਼ਨ ਬਕਾਇਦਾ ਇਲੈਕਸ਼ਨ ਨਜ਼ਰ ਆਏਗਾ ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖੋ ਸਰ ਉਹ ਏਰੀਏ ਦੇ ਵਿੱਚ ਜਿਹੜੀ ਤੁਹਾਡੇ ਨਿਗਾਹ ਦੇ ਵਿੱਚ ਹੋਵੇ ਕਿਹੜੀਆਂ ਚੀਜ਼ਾਂ ਕਿਉਂ ਜਿਸ ਤਰ੍ਹਾਂ ਦੇ ਕਦੇ ਕੋਈ ਰੋਜ਼ਗਾਰਨ ਪਹੁੰਚ ਰਹੇ ਨੇ ਔੜਾ ਸਾਹਿਬ ਕਦੇ ਕਿਤੇ ਪਹੁੰਚ ਹੋਈ ਜਰ ਉਹਨਾਂ ਨੇ ਪਹੁੰਚਣਾ ਹੈ ਉਹ ਕੈਂਡੀਡੇਟ ਅਨਾਉਂਸ ਹੋ ਚੁੱਕੇ ਆ ਉਹਨਾਂ ਨੇ ਦੱਸਣਾ ਹੈ ਅਸੀਂ ਜਦੋਂ ਜਾਵਾਂਗੇ ਅਸੀਂ ਪੁੱਛਾਂਗੇ ਵੀ ਔੜਾ ਸਾਹਿਬ ਤੁਸੀਂ ਤਾਂ 3 ਸਾਲ ਦੇ ਐਮਪੀ ਸੀਗੇ 3 ਸਾਲ ਦੇ ਕਾਰਗੁਜ਼ਾਰੀ ਦ ਹੁਣ ਅਸੀਂ ਆ ਕਰਾਂਗੇ ਉਹ ਕਰਾਂਗੇ ਇਹ ਗੱਲਾਂ ਦਾ ਤਾਂ ਸਵਾਲ ਜਵਾਬ ਹੋਦੋਂ ਹੋਣਗੇ ਜਦੋਂ ਅਸੀਂ ਬਕਾਇਦਾ ਕੈਂਡੀਡੇਟ ਲੈਂਡ ਲਿਖਿਆ ਤੁਸੀਂ ਇੱਥੇ ਵੀ ਲਿਖਿਆ ਬਿਲਕੁਲ ਬਿਲਕੁਲ ਜੋ ਜੋ ਪਿੱਛੇ ਹੋਇਆ ਇਸ ਮਹੀਨੇ 'ਚ ਜੋ ਕੋਸ਼ਿਸ਼ਾਂ ਹੋਈਆਂ ਵੋਟਾਂ ਕੱਟਣ ਦੀਆਂ ਜਾਂ ਵੋਟਾਂ ਬਣਾਉਣ ਦੀਆਂ ਇੱਥੇ ਦੇ ਬੀਐਲੂਜ਼ ਨੂੰ ਚੇਂਜ ਕਰਨ ਦੀਆਂ ਉਹ ਸਾਰਾ ਕੁਝ ਸ਼ਿਕਾਇਤ ਵਿੱਚ ਲਿਖਿਆ ਹੋਇਆ ਜਦੋਂ ਪੀਸੀ ਕਰੂੰਗਾ ਮੈਂ ਸਭ ਕੁਝ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਣਾ ਤੁਹਾਨੂੰ ਯਾਦ ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਪਹਿਲਾਂ ਤੇਰੇ ਮਾਸਟਰ ਬੜੇ ਕੁੱਟੇ ਫਿਰ ਵਿੱਚ ਜੇ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ ਤੇ ਫਿਰ ਕਿਸਾਨ ਬੜੇ ਕੁੱਟੇ ਹੁਣ ਅੱਜ ਕੱਲ੍ਹ ਹੀਜ ਨਾ ਇਹਨਾਂ ਦਾ ਇੰਡਸਟਰੀ ਨਾਲ ਬਹੁਤ ਆ ਲੁਧਿਆਣੇ ਦੀ ਨਾਲ ਤੇ ਮੈਂ ਲੁਧਿਆਣੇ ਦੇ ਇੰਡਸਟ੍ਰੀਅਲਿਸਟ ਨੂੰ ਇੱਕ ਗੱਲ ਕਹਿਣੀ ਚਾਹਨਾ ਵੀ ਜਿਹਦੇ ਨਾਲ ਇਹ ਪਿਆਰ ਕਰਦਾ ਉਹਨੂੰ ਕੁੱਟਦਾ ਜ਼ਰੂਰ ਆ ਤੇ ਇਹ ਧਿਆਨ ਰੱਖਿਓ ਹੁਣ ਇਹਦਾ ਕਿਉਂਕਿ ਇਹ ਆ ਰਿਹਾ ਦੋਨੇ ਜਣੇ ਅਸਲੀ ਗੱਲ ਹੈ ਫਸਟ ਅਪਰਲ ਨੂੰ ਤੇ ਲੋਕਾਂ ਦਾ এপ্রিল ফুল ਬਣਾਉਣ ਲਈ ਕੱਲ ਨੂੰ ਆ ਰਹੇ ਇਹ ਇਸ ਕਰਕੇ ਇਹਨਾਂ ਦਾ ਨਾ ਕੋਈ ਏਜੰਡਾ ਨਾ ਇਹਨਾਂ ਨੇ ਕੋਈ ਕੰਮ ਕੀਤਾ ਜਿਹੜਾ ਸੰਜੀਵ ਰੋੜਾ ਅਸਲੀ ਗੱਲ ਹੈ ਤੁਹਾਨੂੰ ਬੈਕਗ੍ਰਾਉਂਡ ਦਾ ਵੀ ਪਤਾ ਵੀ ਇਹ ਰਾਜੇ ਸਭਾ ਕਿੱਦਾਂ ਗਿਆ ਸੀਗਾ ਤੇ ਹੁਣ ਤਰ ਲੋ ਮੱਛੀ ਹੋਇਆ ਫਿਰਦਾ ਵੀ ਮੇਰੇ ਕੋ ਉਧਰੋਂ ਰਿਜ਼ਾਈਨ ਨਾ ਕਰਾਓ ਅਸਲੀ ਗੱਲ ਹੈ ਕਿ ਗਾਂ ਕੇਜਰੀਵਾਲ ਜਾਂ ਸਸੋਧੀਆਂ ਨੂੰ ਇੱਥੋਂ ਭੇਜਣਾ ਇਹ ਪੰਜਾਬ ਦੇ ਲੋਕ ਲੁਧਿਆੜੇ ਦੇ ਲੋਕ ਸਿਆਣੇ ਬਹੁਤ ਆ ਕਿਉਂਕਿ ਜਿਹੜਾ ਦੁੱਖ ਸੁੱਖ ਦੇ ਵਿੱਚ ਖੜਦਾ ਨਾ ਇਹ ਉਹਦੇ ਨਾਲ ਖੜਦੇ ਆ ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਇਹ ਟਰਨਿੰਗ ਪੁਆਇੰਟ ਆ ਪੰਜਾਬ ਦੀ ਰਾਜਨੀਤੀ ਦਾ ਤੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਦਾ ਤੇ ਮੈਂ ਤਾਂ ਤੁਹਾਡੇ ਨਜ਼ਰੀਏ ਤੋਂ ਤੁਹਾਡੇ ਦੁਆਰਾ ਕਿਉਂਕਿ ਡੈਮੋਕ੍ਰੇਸੀ ਦਾ ਗਲਾ ਤੇ ਨਹੀਂ ਸਾਰਾ ਹੀ ਘੁੱਟ ਦਿੰਦਾ ਅਸਲੀ ਗੱਲ ਹੈ ਡੈਮੋਕ੍ਰੇਸੀ ਦਾ ਜਿਹੜਾ 4ਥ ਪਿੱਲਰ ਆ ਨਾ ਉਹਦਾ ਬਹੁਤਾ ਨੁਕਸਾਨ ਕੀਤਾ ਜਿਹੜੇ ਯੰਗ ਪੱਤਰਕਾਰ ਐ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਿੰਨੇ ਪਿੱਲਰਸ ਦਾ ਸਾਰਾ ਕੁਝ ਲੇਖਾ ਜੋਖਾ ਲੈ ਕੇ ਜਾਣਾ ਸੀ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਤੇ ਇਹਨਾਂ ਕੋਲੋਂ ਬਚ ਕੇ ਰੋ ਸਮਾਂ ਇਹਨਾਂ ਦਾ ਥੋੜਾ ਹੀ ਰਹਿ ਗਿਆ 4-6 ਮਹੀਨੇ ਰਹਿ ਗਏ ਤੇ ਇਹਨਾਂ ਕੋਲੋਂ ਬਚ ਕੇ ਰਹੀਏ ਤੇ ਤਾਂ ਕਿ ਆਪਾਂ ਲੁਧਿਆਣੇ ਤੋਂ ਇੱਕ ਟਰਨਿੰਗ ਪੁਆਇੰਟ ਬਣਾ ਕੇ ਪੰਜਾਬ ਨੂੰ ਠੀਕ ਰਾਹ ਤੇ ਤੋਰੀਏ ਤੇ ਜਿੱਥੋਂ ਤੱਕ ਆਸ਼ੂ ਜੀ ਦਾ ਤੇ ਉਹਦਾ ਕੰਪੈਰੀਜ਼ਨ ਆ ਮੈਨੂੰ ਲੱਗਦਾ ਕੰਪੈਰੀਜ਼ਨ ਹੀ ਨਹੀਂ ਹੈ ਨਾ ਜੋ ਪਿਛਲੇ 5 ਸਾਲਾਂ ਚ ਇਹਨਾਂ ਨੇ ਕਰ ਦਿੱਤਾ ਇਸ ਲੁਧਿਆਣੇ ਲਈ ਤੇ ਮੈਨੂੰ ਲੱਗਦਾ ਇਹ 3 ਸਾਲਾਂ ਤਾਂ ਦੂਰ ਦੀ ਗੱਲ ਐ ਆਉਣ ਵਾਲੇ ਪੌਣੇ 2 ਸਾਲ ਤਾਂ ਦੂਰ ਦੀ ਗੱਲ ਐ ਪੰਜਾਬ ਦਾ ਬਿਲਕੁਲ ਫਾਈਨੈਂਸ਼ੀਅਲ ਤੌਰ ਤੇ ਇਹਨਾਂ ਨੇ ਪੱਠਾ ਬਠਾਲ ਦਿੱਤਾ ਇਹ ਬਿਜ਼ਨਸਮੈਨ ਵੀ ਕੋਈ ਟਾਮਾ ਟਾਮਾ ਨਾ ਡਰਦੇ ਡੁਰਦੇ ਮਾਰੇ ਤੁਰੇ ਫਿਰਦੇ ਆਦਰਵਾਇਜ਼ ਦਿਲੋਂ ਹੈ ਨਹੀਂ ਕੋਈ ਨਾਲੇ ਮੀਟਿੰਗ ਨਹੀਂ ਹੈ ਅਸੀਂ ਤਾਂ ਬੇਸਿਕਲੀ ਇੱਕ ਸਹਿਚਾਰ ਔਰ ਕਿਉਂਕਿ ਆਉਣ ਵਾਲੇ ਸਮੇ ਲਈ ਵੀ ਕਿਹੋ ਜਿਹਾ ਕੰਮ ਐ ਔਰ ਸਾਰੇ ਇਕੱਠੇ ਆ ਕੋਈ ਪ੍ਰੋਬਲਮ ਨਹੀਂ ਹੈ ਤੇ ਤੁਸੀਂ ਥੋੜਾ ਜ੍ਹਾ ਨਿਗਾਸ ਵੱਲੀ ਰੱਖਿਓ ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਪ੍ਰੋਚਰ ਬਹੁਤਾ ਪੈਣਾ ਕਿਉਂਕਿ ਤੁਹਾਡੇ ਚੈਨਲ ਚੋਂ ਨਾਲ ਸੱਚੀ ਗੱਲ ਆ ਡੈਮੋਕਰੇਸੀ ਦਾ ਜਿਹੜਾ ਫੋਰਥ ਪਿਲਰ ਆ ਉਹਦਾ ਨੁਕਸਾਨ ਇਹਨਾਂ ਨੇ ਬਹੁਤਾ ਕਰ ਦਿੱਤਾ ਪਰ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ ਪੰਜਾਬੀਅਤ ਦੀ ਗੱਲ ਕਰੀਏ ਦੇਖੋ ਵਾਦਾ ਜਦ ਰਾਣਾ ਕੋਈ ਵਾਦਾ ਕਰ ਦਿੰਦਾ ਤਾਂ ਵਾਦਾ ਆ ਰਾਣੇ ਦੀ ਗੱਲ ਆ ਔਰ ਰਾਣੇ 'ਚ ਕੁਝ ਵੀ ਨਹੀਂ ਔਰ ਮੈਂ ਸੋਚਦਾ ਸੀਗਾ ਕਿ ਮੈਂ ਐਮਐਸਪੀ ਡਿਕਲੇਅਰ ਕੀਤੀ ਆ ਤੇ ਸਰਕਾਰ ਵੀ ਥੋੜੀ ਚਿੰਤਾ ਚ ਆਏਗੀ ਕਿ ਵੀ ਸਾਡੇ ਕਾਟਨ ਬਿਲਡਰ ਦੇ ਵਿੱਚ ਨੁਕਸਾਨ ਕਾਟਨ ਦਾ ਹੋ ਗਿਆ ਹਾਂਜੀ ਉਹਨਾਂ ਨੂੰ ਆਲਟਰਨੇਟਿਵ ਫਸਲ ਦੇਣ ਦੀ ਗੱਲ ਹਾਂਜੀ ਲੇਕਿਨ ਅਫਸੋਸ ਹੈ ਹੋਇਆ ਕਿ ਉਹਨਾਂ ਨੇ ਕਹ ਦਿੱਤੇ ਨੇ ਜਲਾ ਚ ਅਸੀਂ ਮੱਕੀ ਬਜਾਵਾਂਗੇ ਮੱਕੀ ਬਜਾ ਦੇਣੀ ਇਹ ਗੱਲ ਐ ਐਮ ਐਸ ਪੀ ਦੇ ਤਾਂ ਉਹਨਾਂ ਨੇ ਪਹੁੰਚ ਹੀ ਨਹੀਂ ਪਾਇਆ ਮੈਂ ਤਾਂ ਸੋਚਦਾ ਸੀਗਾ ਕਿ ਵੀ ਇਹ ਕਹਿਣਗੇ ਵੀ ਰਾਣਾ ਕੌਣ ਹੁੰਦਾ ਐ ਐਮ ਐਸ ਪੀ ਦੇਣ ਵਾਲਾ ਅਸੀਂ ਦੇਾਂਗੇ ਐਮ ਐਸ ਪੀ ਉਹ ਗੱਲ ਨਹੀਂ ਹੋਈ ਇਹ ਤੇ ਰਾਣੇ ਨੇ ਅਨਾਉਂਸ ਕੀਤਾ ਐ ਐਮਐਸਪੀ ਤੇ ਰਾਣਾ ਐਮਐਸਪੀ ਦੇਵੇਗਾ ਅੱਜ ਅਸੀਂ 파ਰਤ ਪੂਸ਼ਨ ਆਸ਼ੂ ਜੀ ਨੂੰ ਮਿਲਣਾ ਸੀ ਕਿਉਂਕਿ ਬਾਈ ਇਲੈਕਸ਼ਨ ਹੋਣਾ ਤੇ ਇਹੀ ਅਸੀਂ ਸਾਰਿਆਂ ਨੂੰ ਸਲਾਹ ਕੀਤੀ ਜਿਵੇਂ ਪਾਰਟੀ ਅਨਾਉਂਸ ਕਰਦੀ ਹੈ ਟਿਕਟ ਤੇ ਉਹਦੀ ਫਿਰ ਵਿਆਪਤਬੰਦੀ ਪੜਾਈ ਜਾਵੇ ਜੀ ਤੇ ਆਸ਼ੂ ਜੀ ਨੇ ਲੋਕਾਂ ਨਾਲ ਮਹੱਭਤ ਪਾਈ ਆ ਹਲਕੇ ਜੀ ਵੀ ਹਲਕੇ ਜੀ ਠੀਕ ਹੈ ਚਲੋ ਉਤਰਾਓ ਚੜਾਓ ਜ਼ਿੰਦਗੀ ਦਾ ਹਿੱਸਾ ਲੇਕਿਨ ਲੋਕ ਇਹਨਾਂ ਨਾਲ ਮੁਹੱਬਤ ਕਰਦੇ ਆ ਔਰ ਬਹੁਤ ਸਾਰੇ ਕਾਂਗਰਸਮੈਨ ਇਹੋ ਜਿਹੇ ਆ ਜਿਹੜੇ ਇਹਨਾਂ ਨਾਲ ਜੁੜੇ ਹੋ ਅੱਛੇ ਵਕਤ ਚ ਤੋਂ ਬੁਰੇ ਵਕਤ ਚ ਤੇ ਹੁਣ ਇਲੈਕਸ਼ਨ ਆਉਣੀ ਆ ਸਾਡਾ ਮਨ ਹੈ ਕਿ ਅਸੀਂ ਆਪਣਾ ਯੋਗਦਾਨ ਡਿਊਟੀਆਂ ਲਈਏ ਨਾ ਤੋਂ ਤੇ ਪਾਰਟੀ ਕਰੇ ਟਿਕਟ ਅਨਾਉਂਸ ਤੇ ਫਿਰ ਡਟ ਜਾਈਏ ਕਦੋਂ ਤੱਕ ਉਮੀਦਾਂ ਨੇ ਜਿਹੜੀ ਟਿਕਟ ਅਨਾਉਂਸ ਨੂੰ ਲੈ ਕੇ ਕਿਉਂਕਿ ਟਿਕਟ ਜਿਹੜੀ ਆ ਮਈ ਦੇ ਵਿੱਚ ਗਿਆ ਜਾ ਰਹੀ ਹੈ ਜੀ ਦੇਖੋ ਟਿਕਟ ਮੇਰੇ ਖਿਆਲਾਂ ਇਲੈਕਸ਼ਨ ਅਨਾਉਂਸ ਕਰਨ ਤੋਂ ਪਹਿਲਾਂ ਵੀ ਕਰ ਸਕਦੇ ਆ ਤੇ ਜਿੱਦਾਂ ਹੀ ਪਾਰਟੀ ਅਨਾਉਂਸ ਕਰਦੀ ਆ ਸਰਦਾਰ ਪ੍ਰਗਟ ਸਿੰਘ ਜੀ ਨੇ ਕੁਸ਼ਲਦੀਪ ਢਿੱਲੋਂ ਸਾਹਿਬ ਨੇ ਬਰਿੰਦਰ ਢਿੱਲੋਂ ਜੀ ਨੇ ਸਾਡੇ ਕੋਟੀ ਸੁਖਵਿੰਦਰ ਸਿੰਘ ਜੀ ਆਦਮਪੁਰ ਤੋਂ ਐਮਐਲਏ ਨੇ ਹਰਦੇਵ ਸਿੰਘ ਲਾੜੀ ਜੀ ਨੇ ਬਹਿਰੀ ਸਾਹਿਬ ਆ ਤੇ ਅਸੀਂ ਸਾਰੇ ਇਕੱਠੇ ਹੋ ਕੇ ਆਏ ਆ ਇਹਨਾਂ ਨੂੰ ਕਹਿਣ ਨੂੰ ਕਿ ਭਾਈ ਟਿਕਟ ਲੈ ਕੇ ਆਓ ਨਹੀਂ ਨਹੀਂ ਇਦਾਂ ਦੀਆਂ ਚਰਚਾਵਾਂ ਨਹੀਂ ਅਸੀਂ ਪੜਾ ਸੀ ਤਾਂ ਇਲੈਕਸ਼ਨ 'ਚ ਇਲੈਕਸ਼ਨ ਲੜਨ ਲਈ ਤੇ ਇਹਨਾਂ ਨੂੰ ਸਪੋਰਟ ਕਰਨ ਲਈ ਸਾਰੇ ਜਣੇ ਆਏ ਕਿਹ ਜਿਆਦਾ ਬੇਉਦ ਬੰਦੇ ਪਏ ਤੇ ਅੱਛੀ ਗੱਲ ਹੈ ਇੱਕ ਵਰਕਰ ਨੂੰ ਸਾਡਾ ਲੀਡਰ ਮਿਲੇ ਤੇ ਇਹਦਾ ਮਤਲਬ ਉਹਦੇ ਵਿੱਚ ਕੌਨਫੀਡੈਂਸ ਹੈ ਲੀਡਰ ਦਾ ਲੀਡਰ ਨੂੰ ਭਰੋਸਾ ਹੈ ਉਹਦੇ ਤੇ ਤੇ ਭਾਰਤ ਪੁਸ਼ਨਾ ਆਸ਼ੂ ਇੱਕ ਦਿਗਜ ਲੀਡਰ ਹੈ ਸਾਡਾ ਤੇ ਤਗੜੇ ਉਹ ਕੇ ਇਲੈਕਸ਼ਨ ਨਾ ਦੇਖੋ ਜਦੋਂ ਸਾਡੀ ਸਰਕਾਰ ਆਈ ਔਰ ਭਾਤਕੁਸ਼ਨਾ ਸ਼ੂ ਜੀ ਨੇ ਪਹਿਲੇ ਦਿਨ ਤੋਂ ਲੁਧਿਆਣਾ ਦੀ ਡਿਵੈਲਪਮੈਂਟ ਕਰਾਈ ਡੇ 1 ਔਰ ਅੱਜ ਅਰੋੜਾ ਸਾਹਿਬ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਕੈਂਡੀਡੇਟ ਡਿਕਲੇਅਰ ਕੀਤਾ ਤਾਂ ਉਹ ਬੋਲੇ ਕਿ ਮੈਂ ਲੁਧਿਆਣਾ ਦੀ ਡਿਵੈਲਪਮੈਂਟ ਕਰਾਉਣੀ ਆ ਜੀ ਤੇ ਸਾਲ ਰਹਿ ਕੇ ਪੌਣੇ 2 ਤੇ ਪੌਣੇ 2 ਸਾਲਾਂ ਚ ਬੰਦਾ ਕੇ ਕੇ ਔਰ ਬਾਕੀ ਜਗ੍ਹਾ ਵੀ ਤੇ ਦੇਖੋ ਨਾ ਤੁਸੀਂ ਆਮ ਆਦਮੀ ਪਾਰਟੀ ਨੇ ਕਿੰਨੀ ਡਵੈਲਪਮੈਂਟ ਕਰਾਈ ਆ ਹਰ ਜਗ੍ਹਾ ਕੰਮ ਬੰਦ ਨੇ ਸ਼ਹਿਰਾਂ ਚ ਚਲਜਾਓ ਕਿਤੇ ਚਲਜਾਓ ਚਾਹੇ ਸਫਾਈ ਦੀ ਗੱਲ ਕਰ ਲੋ ਚਾਹੇ ਸੀਵਰੇਜ ਦੀ ਸਫਾਈ ਦੀ ਗੱਲ ਕਰ ਲੋ ਜਾਂ ਡਵੈਲਪਮੈਂਟ ਦੇ ਕੰਮ ਰੁਕੇ ਜਰੂਰ ਆ ਹੋਇਆ ਕੋਈ ਨਹੀਂ ਸਭ ਤੋਂ ਪਹਿਲਾਂ ਨਾਮ ਅਨਾਉਂਸਮੈਂਟ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਇਹਨੂੰ ਕਿੰਨੇ ਦੇਖਦੇ ਹੋ ਭਈ ਉਹਨਾਂ ਨੂੰ ਕਾਲ ਸੀ ਤੇ ਉਹ ਉਹਨਾਂ ਨੇ ਇੱਕ ਐਮਪੀ ਨੂੰ ਰਿਜਾਈਨ ਕਰਾ ਕੇ ਹਲੇ ਰਿਜਾਈਨ ਕਰਾਉਣਾ ਤੇ ਫਿਰ ਉਹਨੂੰ ਡਿਕਲੇਅਰ ਕੀਤਾ ਕਿਉਂਕਿ ਉਹਨਾਂ ਕੋ ਕੋਈ ਯੋਗ ਕੈਂਡੀਡੇਟ ਨਹੀਂ ਲੱਭਿਆ ਤੇ ਇੱਕ ਐਮਪੀ ਨੂੰ ਰਿਜਾਈਨ ਕਰਾਉਣਾ ਪਿਆ ਵੀ ਚਲੋ ਇਹਨਾਂ ਕਹਦੇਗੇ ਸਾਡਾ ਸਿਟਿੰਗ ਐਮਪੀ ਹੋਊ ਲੜ ਰਿਹਾ ਇਲੈਕਸ਼ਨ ਕਿ ਕਿ ਜਿੱਤ ਨਜ਼ਰ ਆਊਗੀ ਕਾਂਗਰਸ ਲੱਗਦਾ ਕਿ ਇੱਕ ਜੁੱਟ ਬਿਲਕੁਲ ਜਿੱਤ ਨਜ਼ਰ ਆਊਗਾ ਨਜ਼ਰ ਨਹੀਂ ਆਵਾਂਗੇ ਕੰਮ ਕਰਕੇ ਵਿਖਾਵਾਂਗੇ